ਦੋਸਤੋ ਮੈਨੂੰ ਨਾ ਅੱਜ ਪੰਜਾਬ ਤੇ ਤਰਸ ਆ ਰਿਹਾ ਵਾ ਕਿ ਕਿਸ ਤਰ੍ਹਾਂ ਇੱਕ ਸ਼ਰਾਬੀ ਦੇ ਹੱਥ ਬਾਗ ਦੂਰ ਆ ਗਈ ਹੈ ਔਰ ਉਹ ਨਸ਼ੇ ਵਿੱਚ ਤੋਥ ਹਰ ਵਕਤ ਇੱਕ ਸੱਤਾ ਦਾ ਨਸ਼ਾ ਇੱਕ ਸ਼ਰਾਬ ਦਾ ਨਸ਼ਾ ਔਰ ਇਦਾਂ ਦੀਆਂ ਭੇਡੀਆਂ ਭੇਡੀਆਂ ਗੱਲਾਂ ਕਰਦਾ ਨਾ ਸਿਰਫ ਆਪਣਾ ਮਜ਼ਾਕ ਉਡਾਉਂਦਾ ਲੇਕਿਨ ਦੂਸਰਿਆਂ ਦਾ ਮਜ਼ਾਕ ਵੀ ਉਡਾਉਂਦਾ ਆਪਣੇ ਸੂਬੇ ਦਾ ਮਜ਼ਾਕ ਉਡਾਉਂਦਾ ਆਪਣੀ ਜ਼ੁਬਾਨ ਦਾ ਮਜ਼ਾਕ ਉਡਾਉਂਦਾ ਅੱਜ ਤੁਸੀਂ ਸਭ ਨੇ ਉਹਦੀ ਵੀਡੀਓ ਸੁਣ ਲਈ ਹੈ ਕਿ ਆ ਜਿਹੜੇ ਪੰਜ ਚਾਰ ਨਾਮ ਲੈ ਕੇ ਸਮੇਤ ਮੇਰੇ ਕਿ ਇਹਨਾਂ ਨੂੰ ਤਾਂ ਕੁਝ ਆਉਂਦਾ ਹੀ ਨਹੀਂਗਾ ਤਾਂ ਪਰ ਇਹ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹੇ ਨੇ ਇਹਨਾਂ ਨੂੰ ਪੰਜਾਬੀ ਦਾ ਕੋਈ ਸ਼ਬਦ ਨਹੀਂ ਆਉਂਦਾ ਇਹਨਾਂ ਨੂੰ ਮੈਂ ਕਹਿ ਦਿੰਦਾ ਕਿ ਤੁਹਾਡਾ ਮੈਂ ਪੇਪਰ ਸੈੱਟ ਕਰ ਦਿੰਦਾ ਲੀਕ ਵੀ ਕਰ ਦੂੰਗਾ ਇੱਕ ਹੋਰ ਆਪਾਂ ਕਿਰਦਾਰ ਇਹਨੇ ਪੇਸ਼ ਕੀਤਾ ਕਿ ਮੈਂ ਚੀਟ ਵੀ ਆ ਮੈਂ ਬੇਈਮਾਨ ਵੀ ਆ ਔਰ ਨਾਲ ਕਿ ਤੁਸੀਂ ਚੰਡੀਗੜ੍ਹ ਲਿਖ ਕੇ ਦਿਖਾ ਦਿਓ ਆਪੇ ਚੰਡੀਗੜ੍ਹ ਦੇ ਲਫ਼ਜ਼ ਬੋਲੇ ਆਪੇ ਚੰਡੀਗੜ੍ਹ ਦੇ ਲਫ਼ਜ਼ ਗਲਤ ਬੋਲੇ ਪੰਜਾਬੀ ਦੇ ਵਿੱਚ ਨਾ ਸਿਰਫ ਪੰਜਾਬੀ ਭਾਸ਼ਾ ਦੇ ਇਸ ਛੋਟੇ ਜਿਹੇ ਇੰਤਜ਼ਾਮ ਵਿੱਚ ਫੇਲ ਹੋਇਆ ਪਰੰਤੂ ਇੱਕ ਵੱਡੀ ਤਸਵੀਰ ਦੇਖੀਏ ਤਾਂ ਇਹਦੇ ਵਿੱਚ ਜਿਹੜੀਆਂ ਖਾਮੀਆਂ ਨੇ ਇਹ ਕਿਉਂ ਇਸ ਤਰ੍ਹਾਂ ਬੋਲ ਰਿਹਾ ਵਾ ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਾ ਉਹਦੇ ਤੇ ਮੈਂ ਚੰਦ ਜੇ ਸ਼ਬਦ ਕਹਿਣਾ ਚਾਹਣਾ ਪਹਿਲੀ ਗੱਲ ਨਾਲ ਇੱਕ ਫਾਰਸ ਫਾਰਸੀ ਦਾ ਇੱਕ ਸ਼ਬਦ ਹੈ ਅਹਿਸਾਸੇ ਕਮ ਤਰੀਕ ਜਦੋਂ ਬੰਦੇ ਨੂੰ ਆਪਣੇ ਆਪ ਵਿੱਚ ਕੋਈ ਸੈਲਫ ਕੌਨਫੀਡੈਂਸ ਨਹੀਂ ਹੁੰਦਾ ਜਾਂ ਉਹ ਇਨਫੀਰੀਓਰਿਟੀ ਕੰਪਲੈਕਸ ਦਾ ਇੱਕ ਸ਼ਿਕਾਰ ਹੁੰਦਾ ਕਿ ਮੈਂ ਦੂਸਰੇ ਆਦਮੀਆਂ ਦੇ ਨਾਲ ਕਿਵੇਂ ਬੈਠਾਂਗਾ ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ ਇਹ ਮੇਰੇ ਤੋਂ ਜ਼ਿਆਦਾ ਅੱਛਾ ਜ਼ੁਬਾਨ ਬੋਲ ਸਕਦੇ ਨੇ ਕਈ ਜ਼ੁਬਾਨਾਂ ਬੋਲ ਸਕਦੇ ਹਨ ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ ਇਨਫੀਰੀਓਰਿਟੀ ਕੰਪਲੈਕਸ ਦੇ ਲੋਕ ਉਹ ਫਿਰ ਆਪਣੀ ਇਦਾਂ ਹੀ ਪੜਾਸ ਕੱਢਦੇ ਆ ਔਰ ਨਾਲ-ਨਾਲ ਇਹਦੀ ਨਫ਼ਰਤ ਦੀ ਭਾਵਨਾ ਦੇਖੋ ਤੁਸੀਂ ਆਪਣੇ ਪੋਲਿਟਿਕਲ ਓਪੋਨੈਂਟਸ ਵਾਸਤੇ ਇਹ ਕਿੰਨੀ ਨਫ਼ਰਤ ਦੀ ਭਾਵਨਾ ਨਾ ਰੱਖਿਆ ਔਰ ਖਾਸ ਤੌਰ ਤੇ ਮੇਰੇ ਖਿਲਾਫ ਤਾਂ ਇਦਾਂ ਦੇ ਅਪ ਸ਼ਬਦ ਬੋਲਦਾ ਜਿਹੜੇ ਕਿ ਮੈਂ ਸਮਝਦਾ ਕਿ ਇਹ ਇਹਦੇ ਹੀ ਇਹਦੀ ਜ਼ੁਬਾਨ ਗੰਦੀ ਹੁੰਦੀ ਮੇਰਾ ਉਹਦੇ 'ਚ ਕੁਝ ਨਹੀਂ ਜਾਂਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਪੰਜਾਬ ਸਾਡਾ ਮਹਾਰਾਜਾ ਰਣਜੀਤ ਸਿੰਘ ਹੋਰੇ ਬੋਲ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਦੇ ਸਮਾਗਮ ਤੇ ਕੁਛ ਤਾਂ ਸ਼ਰਮ ਕਰ ਲੈ ਥੋੜੀ ਜੀ ਤੂੰ ਮਹਾਰਾਜਾ ਰਣਜੀਤ ਸਿੰਘ ਦੇ ਜੋ ਪ੍ਰਾਪਤੀਆਂ ਸੀ ਜਿਸ ਢੰਗ ਦੇ ਨਾਲ ਉਹਨਾਂ ਨੇ ਇੱਕ ਵਿਸ਼ਾਲ ਖਾਲਸਾ ਸਿੱਖ ਰਾਜ ਸਥਾਪਿਤ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਇਨਸਾਫ ਪਸੰਦੀਦਾ ਰਾਜ ਕੀਤਾ ਤੇਰੇ ਵਾਂਗੂ ਮੂਰਖਤਾਈ ਦਾ ਰਾਜ ਨਹੀਂ ਕੀਤਾ ਔਰ ਮੈਨੂੰ ਤਰਸ ਆਉਂਦਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸ਼ੁਰੂ ਹੋ ਕੇ ਸਾਡੇ ਕੋਲ ਬੜੇ ਅੱਛੇ ਮੁੱਖ ਮੰਤਰੀ ਡੇਰ ਪ੍ਰਤਾਪ ਸਿੰਘ ਕਹਿਰੋਂ ਵਰਗੇ ਔਰ ਜਸਟਿਸ ਗੁਰਨਾਮ ਸਿੰਘ ਜੀ ਵਰਗੇ ਜਿਨ੍ਹਾਂ ਨੇ ਜਿਹੜੇ ਨਾ ਸਿਰਫ ਲਿਆਕਤ ਰੱਖਦੇ ਸੀ ਲੇਕਿਨ ਤਮੀਜ਼ ਵੀ ਰੱਖਦੇ ਸੀ ਇਹ ਤਾਂ ਬਦਤਮੀਜ਼ ਆਦਮੀ ਹੋ ਗਿਆ ਵਾ ਇਹਦੇ ਨਾਲ ਤਾਂ ਮੈਂ ਕਹਿੰਦਾ 100 ਗੁਣਾ ਚੰਗਾ ਵੱਡੇ ਬਾਦਲ ਸਾਹਿਬ ਸੀਗੇ ਕੱਟੋ-ਕੱਟ ਤਮੀਜ਼ ਨਾਲ ਬੋਲਦੇ ਦਾ ਸੀ 100 ਖਾਮੀਆਂ ਹੋ ਸਕਦੀਆਂ ਉਹਨਾਂ ਦੇ ਵਿੱਚ ਪਰ ਬੋਲਣ ਲੱਗੇ ਤਾਂ ਤਮੀਜ਼ ਤੇ ਲਹਿਜਾ ਰੱਖਦੇ ਸੀਗੇ ਕੈਪਟਨ ਅਮਰਿੰਦਰ ਸਿੰਘ 100 ਗੁਣਾ ਇਹਨੋਂ ਬਿਹਤਰੀਨ ਇਨਸਾਨ ਇਸ ਵਕਤੋਂ ਉਹ ਕੱਟੋ-ਕੱਟ ਰਿਸਪੈਕਟ ਕਰਦਾ ਸੀ ਉਹ ਆਪਣੇ ਪੋਲੀਟੀਕਲ ਆਪੋਨੈਂਟਸ ਨੂੰ ਮਿਲਦਾ ਸੀਗਾ ਜੱਫੀ ਪਾ ਕੇ ਮਿਲਦਾ ਸੀ ਮੈਂ ਜਦੋਂ ਇੱਕ ਵਾਰੀ ਲੀਡਰ ਆਵ ਆਪੋਜੀਸ਼ਨ ਸੀਗਾ ਤੇ ਮੈਂ ਇੱਕ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਲਈ ਮੈਨੂੰ ਉਹਨੇ ਫਾਈਲ ਭੇਜਦੀ ਕਿ ਤੁਸੀਂ ਆਹ ਨਾਮ ਅਪਰੂਵ ਕਰ ਦਿਓ ਮੈਂ ਰਿਜੈਕਟ ਕਰਤੀ ਮੈਂ ਕਿਹਾ ਪਹਿਲਾਂ ਮੀਟਿੰਗ ਰੱਖੋ ਮੈਂ ਸਾਰੇ ਮੈਰਿਟਸ ਦੇ ਦੇਖ ਕੇ ਤੇ ਫਿਰ ਕੈਡੀਡੇਟ ਜਿਹੜੇ ਨੇ ਉਹਨਾਂ ਦੇ ਆਪਣੀ ਅਪਰੂਵਲ ਦਊਂਗਾ ਤਾਂ ਇਹਨਾਂ ਨੇ ਮੀਟਿੰਗ ਰੱਖ ਦਿੱਤੀ ਮੁੱਖ ਮੰਤਰੀ ਦੇ ਨਾਮ ਵਾਸਤੇ ਉੱਥੇ ਸਪੀਕਰ ਸਾਹਿਬ ਵੀ ਸੀਗੇ ਉੱਥੇ ਇੱਕ ਦੋ ਸੀਨੀਅਰ ਮਿਨਿਸਟਰ ਸੀ ਕੈਪਟਨ ਅਬਰਿੰਦਰ ਸਿੰਘ ਪਰ ਜਦੋਂ ਮੈਂ ਮਿਲਣ ਗਿਆ ਉਹਨਾਂ ਨੂੰ ਦੂੰਗੇ ਜੇ ਸੋਫੇ ਤੇ ਬੈਠੇ ਸੀ ਉਹਨਾਂ ਨੂੰ ਉੱਠਣਾ ਮੁਸ਼ਕਲ ਸੀਗਾ ਪਰ ਉਹਨਾਂ ਨੇ ਉੱਠ ਕੇ ਮੈਨੂੰ ਮਿਲੇ ਹਾਲਾਂਕਿ ਮੌਦਨ ਉਹਨਾਂ ਦੇ ਬੱਚਾ ਵਰਗਾ ਸੀਗਾ ਔਰ ਉਹਨਾਂ ਨੇ ਉੱਠ ਕੇ ਮੇਰੇ ਨਾਲ ਹੱਥ ਮਿਲਾਇਆ ਔਰ ਮੈਨੂੰ ਜਫਰੀ ਪਾ ਕੇ ਮੇਰਾ ਪਿਆਰ ਕੀਤਾ ਔਰ ਇਹ ਵੀ ਕਿਹਾ ਕਿ ਸੁਖਪਾਲ ਮੈਂ ਬੜਾ ਖੁਸ਼ ਹਾਂ ਕਿ ਤੂੰ ਇੱਕ ਬ ਰੋਲ ਅਦਾ ਕਰ ਰਹੇ ਇਹ ਸਾਡੀ ਦੋਨਾਂ ਦੇ ਆਪਸ ਵਿੱਚ ਕਨਵਰਸੇਸ਼ਨ ਹੋਵੇ ਬਹੁਤ ਹੀ ਕਦੀ ਗੱਲ ਬਾਤ ਨਹੀਂ ਕੀਤੀ ਇੱਕ ਕੋਈ ਸੀ ਆਦਮੀ ਤੇ ਇੱਕ ਆਦਮੀ ਜਿਹੜਾ ਮਤਲਬ ਕਿ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂਗੀ ਜਿਹੜਾ ਹਰ ਵਕਤ ਛੇਡਾਂ ਕਰਦਾ ਬਾ ਔਰ ਪੁਲਿਸ ਤੰਤਰ ਦੇ ਨਾਲ ਇਹਨੇ ਉਹ ਆਪਣੇ ਪੋਲੀਟੀਕਲ ਵਿਰੋਧੀਆਂ ਨੂੰ ਡਰਾਇਆ ਹੋਇਆ ਧਮਕਾਇਆ ਹੋਇਆ ਉਹਨੇ ਤੇ ਪਰਚੇ ਦਰਜ ਕੀਤੇ ਅੱਜ ਤੁਸੀਂ ਦੇਖੋਗੇ ਮਾਫ ਕਰਨਾ ਮੈਂ ਕਹਿਣਾ ਚਾਹੁੰਦਾ ਕਿਸੇ ਬਾਰੇ ਲੇਕਿਨ ਆਜੋ ਆਪੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਪਰਚੇ ਦਰਜ ਕਰਕੇ ਤੁਹਾਨੂੰ ਡਰਾਇਆ ਜਿਹੜੇ ਨਾ ਤੇ ਨਹੀਂ ਦਰਜ ਕੀਤੇ ਉਹ ਬਚਾਰੇ ਉਹਦਾ ਸਹਿਮਗੇ ਨੇ ਮੇਰੇ ਦੇ ਕਿੱਡਾ ਵੱਡਾ ਝੂਠਾ ਪੱচ্চਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦਨ ਮੇਰੀ ਬੇਲ ਹੋ ਰਹੀ ਸੀ 4 ਜਨਵਰੀ 2024 ਨੂੰ ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੇ ਹੁਣ ਕੋਠਿਆਂ ਤੇ ਚੜ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ ਮੈਂ ਕਈ ਵਾਰ ਕਿਹਾ ਜੋ ਬੀਜੋਗੇ ਉਹੀ ਵਟੂਗੇ ਉਹਨ ਕੇਜਰੀਵਾਲ ਤੇ ਜਦਨ ਜਮਾਨਤ ਹੋਣ ਲੱਗੀ ਉਹਨਾਂ ਨੇ ਇੱਕ ਸੀਬੀਆਈ ਨੂੰ ਹੋਰ ਪਰਚਾ ਦਰਜ ਕਰਕੇ ਰੈਸਟ ਕਰ ਲਿਆ ਔਰ ਮੈਂ ਸਮਝਦਾ ਕਿ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ ਭਗਵਾਨ ਤੂੰ ਬਹੁਤ ਵੱਡੇ ਭੁਲੇਖੇ ਵਿੱਚ ਆ ਇਹ ਤਾਂ ਬਦਲਦੀਆਂ ਰਹਿੰਦੀਆਂ ਆ ਇਹ ਤਾਂ ਵੱਡੇ ਵੱਡੇ ਆਦਮੀ ਇੱਥੇ ਬਾਦਸ਼ਾਹ ਲੋਕ ਨਹੀਂ ਰਹੇ ਇਸ ਕਰਕੇ ਥੋੜਾ ਜਆ ਆਪਣੇ ਕੀ ਕਹਿੰਦੇ ਹੁੰਦੇ ਕਿ ਉਹਦੇ ਵਿੱਚ ਦਾਇਰੇ ਵਿੱਚ ਰਹਿਓ ਚੀਫ ਮਿਨਿਸਟਰ ਬਣ ਆਇਆ ਮਤਲਬ ਨੇ ਤੁਸੀਂ ਖੁਦਾ ਬਣ ਗਏ ਹੋ ਔਰ ਮੈਂ ਬਹੁਤ ਸਾਰੀਆਂ ਹੋਰ ਗੱਲਾਂ ਤੁਸੀਂ ਪੰਜਾਬ ਦੇ ਜਿਹੜੇ ਮਸਲੇ ਹਾਲੂ ਦੇ ਬਾਰੇ ਤਾਂ ਕਦੀ ਚਰਚਾ ਜੀ ਕੀਤੀ ਕਦੀ ਨਸ਼ਾ ਬਾਰੇ ਖੋਲ ਕੇ ਚਰਚਾ ਕੀਤੀ ਹੈ ਕਿਸੇ ਨਾਲ ਸਦਨ ਵਿੱਚ ਚਰਚਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਸਾਥ ਦੇਣ ਵਾਸਤੇ ਕਦੀ ਗੱਲ ਕੀਤੀ ਹੈ ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਕਤਲੋਗਾਰੀ ਥੋੜੀ ਲਾਅ ਐਂਡ ਆਰਡਰ ਉਹਦੇ ਬਾਰੇ ਕਦੀ ਚਰਚਾ ਕੀਤੀ ਹੈ ਅੱਜ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ ਕਦੀ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਚਰਚਾ ਕੀਤੀ ਹੈ ਕਦੀ ਮੇਰਾ ਜਿਹੜਾ ਤੁਹਾਨੂੰ ਤਜਵੀਜ਼ ਦਿੱਤੀ ਸੀ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕੁਝ ਸ਼ਰਤਾਂ ਰੱਖੋ ਕੁਝ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉਹਦੇ ਤੇ ਕਦੀ ਨਾ ਚਰਚਾ ਕੀਤੀ ਉਹਦੇ ਤੇ ਵੀ ਤੁਸੀਂ ਛੇਡਾਂ ਕਰਦੇ ਹੋ ਦੂਸਰਿਆਂ ਨੂੰ ਔਰ ਸਾਡੇ ਨੌਜਵਾਨਾਂ ਤੇ ਤੁਸੀਂ ਐਨਐਸਏ ਲਾ ਕੇ ਦਿੱਲੀ ਆਣਾਂ ਦੇ ਕਹਿਣ ਤੇ ਆਪਣੇ ਜਿਹੜੇ ਤੁਹਾਡੇ ਬੌਸ ਨੇ ਦਿੱਲੀ ਵਾਲੇ ਦੋ ਬੌਸ ਨੇ ਇੱਕ ਤਾਂ ਕੇਜਰੀਵਾਲ ਫਰਜੀ ਬੌਸ ਹੈ ਇੱਕ ਜਿਹੜੀ ਭਾਜਪਾ ਤੇ ਅਸਲੀ ਬੌਸ ਹੈ ਉਹਦੇ ਤੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂ ਕਰਦੀ ਜੇਲ੍ਹ ਚ ਭੇਜਤਾ ਸਾਲ ਖਤਮ ਹੋਇਆ ਸਾਲ ਲਈ ਹੋਰ ਐਕਸਟੈਂਡ ਕਰ ਦਿੱਤੀ ਕਦੀ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੇ ਦੇਖਿਆ ਜਿਹੜਾ ਆਪਣੇ ਹੀ ਨੌਜਵਾਨਾਂ ਤੇ ਸਿੱਖਾਂ ਦੇ ਐਨਐਸਏ ਲਾ ਕੇ ਉਧਰ ਦੂਜੇ ਸਟੇਟਾਂ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇ ਕੁਝ ਥੋੜੀ ਜੀ ਸ਼ਰਮ ਕਰ ਔਰ ਥੋੜੀ ਜੀ ਜ਼ੁਬਾਨ ਆਪਣੀ ਕੰਟਰੋਲ ਕਰ ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਵਿਚੋਂਗੇ ਉਹੀ ਭਟੋਂਗੇ ਇਹ ਸਮਾਂ ਬੜਾ ਬਲਵਾਨ ਹੁੰਦਾ ਇਹਦਾ ਪਤਾ ਨਹੀਂ ਕਿਦਨ ਕਰਵਟ ਲੈ ਲੈਣੀ ਆ ਤੇ ਮੁੜ ਕੇ ਉਹੀ ਤੁਹਾਨੂੰ ਫੇਸ ਕਰਨਾ ਪੈਣਾ ਜਿਹੜਾ ਤੁਸੀਂ ਲੋਕਾਂ ਦੇ ਦੂਜਿਆਂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜ਼ਿਆਤੀਆਂ ਕੀਤੀਆਂ ਤੱਕਾ ਕੀਤਾ ਗਲਤ ਕੀਤਾ ਔਰ ਮੈਂ ਪਿਛਲੇ ਦਿਨਾਂ ਵਿੱਚ ਇੱਕ ਇਹਦੇ ਖਿਲਾਫ ਬੇਨਾਮੀ ਜ਼ਮੀਨ ਦਾ ਕਿਸ ਤਰ੍ਹਾਂ ਇਹਦੀ ਸੱਕੀ ਭੂਆ ਨੇ ਇਹਦੀ ਆਪਣੀ ਮਾਤਾ ਨੂੰ ਲਗਭਗ 5 ਕਿੱਲੇ ਜ਼ਮੀਨ ਜਿਹੜੀ 3 ਕਰੋੜ ਦੀ ਹੰਡਾਇਕ ਸ਼ਟੇਪੀ ਪਿੰਡ ਵਿੱਚ ਆ ਮਾਨਸਾ ਬਟੰਡਾ ਰੋਡ ਤੇ ਉਹ ਉਹ ਹਿਬਾ ਕਰ ਦਿੱਤਾ ਗਿਫਟ ਕਰ ਦਿੱਤੀ দান ਕਰ ਦਿੱਤਾ ਮੁੱਖ ਮੰਤਰੀ ਹੈ ਇਹ ਲੇਕਿਨ ਉਹ ਸੁਧਾਰਨ ਵਿਅਕਤੀ ਨਗਾ ਇਹਨੂੰ ਹਰ ਗੱਲ ਦੱਸੀ ਚਾਹੀਦੀ ਕਿ ਮੈਂ 3 ਕਰੋੜ ਰੁਪਏ ਦਾ ਜਿਹੜਾ ਸੀਗਾ ਗਿਫਟ ਕਿਉਂ ਲਈ ਹਿਬਾ ਕਿਉਂ ਲਿਆ ਕੀ ਉਹਦੇ ਐਪਸ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੋ ਕੰਮ ਲੈ ਕੇ ਦਿੱਤਾ ਸੀ ਲੇਕਿਨ ਉਹਦੇ ਕੋਈ ਜ਼ੁਬਾਨ ਨਹੀਂ ਖੁੱਲੀ ਇਸ ਕਰਕੇ ਹੋਰ ਮੈਂ ਮੀਡੀਆ ਤੇ ਵੀ ਹੈਰਾਨ ਹੈ ਕਿ ਜਿਹੜਾ ਮੇਨਸਟਰੀਮ ਮੀਡੀਆ ਜੁਣੀਆ ਚੰਗੀਆਂ ਗੱਲਾਂ ਹੁੰਦੇ ਤੇ ਕੋਈ ਸਵਾਲ ਨਹੀਂ ਪੁੱਛਦਾ ਅਜੇ ਤੱਕ ਕਿਸੇ ਨੇ ਕਟਾਰੂ ਚੱਕ ਦਾ ਸਵਾਲ ਨਹੀਂ ਪੁੱਛਿਆ ਕਿਸੇ ਨੇ ਸਰਬਜੀਤ ਕੌਰ ਮਾਨੂਕੇ ਨੇ ਕਿਉਂ ਗਵਜਾ ਕੀਤਾ ਐਨਆਰਆਈ ਦੀ ਕੋਠੀ ਦਾ ਉਹਦਾ ਕੋਈ ਸਵਾਲ ਨਹੀਂ ਪੁੱਛਿਆ ਬਲਕਾਰ ਸਿੰਘ ਦੀ ਅਸ਼ਨੀਲ ਵੀਡੀਓ ਇਹ ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ ਔਰ ਜਿਹੜੇ ਮੈਂ ਮੁੱਦੇ ਉਠਾਏ ਮੈਨੂੰ ਦੁੱਖ ਨਾ ਕਿਹਾ ਜਾਂਦਾ ਕਿ ਆਪੋਜੀਸ਼ਨ ਵੀ ਸਹਿਮ ਗਈ ਡਰ ਗਈ ਕੋਈ ਘਰੇਕ ਆਦਮੀ ਡਰਦਾ ਆ ਉਹਦੇ ਘਰ ਵਿੱਚ ਬੱਚਾ ਬੱਚੇ ਨੇ ਔਰਤਾਂ ਨੇ ਕਿਹਾ ਜਾਂਦਾ ਇਹ ਸੂਰਖ ਦੇ ਨਾਲ ਮੱਥਾ ਲਾ ਕੇ ਐਵੇਂ ਕਾਦ ਲਈ ਆਪਣੀ ਇਸ ਤਰ੍ਹਾਂ ਦਾ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ ਕਿਉਂਕਿ ਇਹ ਜਿਹੜੇ ਮੁਕਦਮੇ ਬਣਾਉਣਾ ਜਾਂਦਾ ਐਨਡੀਪੀਐਸ ਵਗਾਰੇ ਇਹ ਲਾਈਫ ਥ੍ਰੀਟਨਿੰਗ ਕੇਸਸ ਨੇ ਮੈਂ ਭੁਗਤੇ ਨਹੀਂ ਮੈਨੂੰ ਪਤਾ ਹੈ ਕਿ ਇਹਦੇ ਵਿੱਚ ਕੀ ਹੁੰਦਾ ਵਾ ਔਰ ਹੁਣ ਕੇਜਰੀਵਾਲ ਤੇ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਮਕਦਮੇ ਹੋਣ ਚਿੱਕਾ ਮਾਰਦੇ ਫਿਰਦੇ ਸਾਰੇ ਇਸ ਕਰਕੇ ਮੈਂ ਤਾਂ ਸਮਝਦਾ ਕਿ ਅੱਜ ਇਹਨੂੰ ਮਾਫੀ ਮੰਗਣੀ ਚਾਹੀਦੀ ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ ਦੂਜਿਆਂ ਨੂੰ ਪੰਜਾਬੀ ਸਿਖਾਉਂਦਾ ਸਿਖਾਉਂਦਾ ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਅੰਗਰੇਜ਼ੀ ਸਿੱਖਣਾ ਕੋ ਮਾੜੀ ਗੱਲ ਹੈ ਤੇ ਤੇਰੇ ਜਿਹੜੇ ਪਹਿਲੀ ਘਰ ਵਾਲੀ ਕੋ ਬੱਚੇ ਸੀਗੇ ਕਿ ਉਹਨਾਂ ਨੂੰ ਤੁਸੀਂ ਸਤੌੜਜਪਿੰਡ ਵਿੱਚ ਪੜਾਇਆ ਸੀ ਪੰਜਾਬੀ ਸਕੂਲ 'ਚ ਉਹ ਵੀ ਵਿਦੇਸ਼ਾਂ ਜਿੱਥੇ ਕਿ ਅ ਅੰਗਰੇਜ਼ੀ ਵੈਸੇ ਵੀ ਵਰਲਡ ਲੈਂਗੁਏਜ ਆ ਆਪਣੇ ਆਪ ਨੂੰ ਐਜੂਕੇਟ ਕਰਨਾ ਕੋਈ ਮਾੜੀ ਗੱਲ ਕੀ ਮਾੜੀ ਗੱਲ ਹੈ ਐਦਾ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਸ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜਾਉ ਤਾ ਕੇ ਕਿਸੇ ਪਾਸੇ ਕੰਪੀਟ ਨਹੀਂ ਕਰ ਸਕਣ ਸੋ ਜਿਹੜੀਆਂ ਤੇਰੇ ਆਪਣੇ ਚ ਕਮਜ਼ੋਰੀਆਂ ਆ ਉਹਦਾ ਗੁੱਸਾ ਦੂਸਰੀਆਂ ਤੇ ਮਰਤ ਕੱਢੋ ਔਰ ਅੱਜ ਤਾਂ ਮੈਂ ਸਮਝਦਾ ਕਿ ਅਸੂਲਨ ਤੈਨੂੰ ਇੱਕ ਜੇ ਤੇਰੇ ਚ ਮਾੜੀ ਮੋਟੀ ਕੋਈ ਸੰਗ ਬਕਾਇਆ ਹੈ ਨਹੀਂ ਵੈਸੇ ਬਾਕੀ ਮੈਨੂੰ ਦਿੱਸਦੀ ਪਰ ਇੰਨੀ ਜਿਹੀ ਸੰਗ ਤੇਰੇ ਚ ਬਕਾਇਆ ਤਾਂ ਜਿਹੜਾ ਤੂੰ ਆ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ ਉਹਦੇ ਲਈ ਜਨਤਕ ਮਾਫੀ ਮੰਗ ਔਰ ਜਿਹੜੇ ਆਪਣੇ ਪੋਲੀਟੀਕਲ ਆਪੋਨੈਂਟਸ ਤੇ ਤੁਸੀਂ ਗਲਤ ਪਾਸ਼ਾ ਫਰਦਦੇ ਹੋ ਉਹਨਾਂ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਉਹਦੇ ਵਾਸਤੇ ਵੀ ਤੈਨੂੰ ਮਾਫੀ ਮੰਗਣੀ ਚਾਹੀਦੀ ਆ ਇਹ ਅੱਜ ਮੇਰਾ ਵਿਸ਼ਵਾਸਿਕਾ ਅਗਰ ਤੁਹਾਨੂੰ ਲੱਗਿਆ ਠੀਕ ਕਿ ਮੈਂ ਜਾਇਜ਼ ਗੱਲ ਕੀਤੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਇਸ ਮੂਰਖ ਇਸ ਬਦਤਮੀਜ਼ ਚੀਫ ਮਿਨਿਸਟਰ ਤੱਕ ਮੇਰੀ ਇਹ ਵੀਡੀਓ ਪਹੁੰਚ ਸਕੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ